ਫਗਵਾੜਾ ਵਿਖੇ ਦਿਲ ਨੂੰ ਦਹਿਲਾ ਦੇਣ ਵਾਲੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਮਹਿਲਾ ਸਮੇਤ ਤਿੰਨ ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਦਿੱਲੀ ਤੋਂ ਮੁਕੇਰੀਆਂ ਜਾ ਰਹੇ ਸਨ ਕਿ ਫਗਵਾੜਾ ਵਿਖੇ ਡਰਾਈਵਰ ਦੀ ਝੋਕ ਲੱਗਣ ਨਾਲ ਉਹਨਾਂ ਦੀ ਕਾਰ ਅੱਗੇ ਖੜੇ ਟਰੱਕ ਦੇ ਪਿੱਛੇ ਟਕਰਾ ਗਈ, ਜਿਸ ਨਾਲ ਜਿੱਥੇ ਕਾਰ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਉੱਥੇ ਹੀ ਕਾਰ ਵੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਕਾਰ ਸਵਾਰ ਪ੍ਰਦੀਪ ਨੇ ਦੱਸਿਆ ਕਿ ਉਹ ਏਅਰਪੋਰਟ ਤੋਂ ਆ ਰਹੇ ਸਨ ਤੇ ਅਚਾਨਕ ਹੀ ਡਰਾਈਵਰ ਦੀ ਝੋਕ ਲੱਗਣ ਨਾਲ ਇਹ ਹਾਦਸਾ ਵਾਪਰ ਗਿਆ।
ਪ੍ਰਦੀਪ।
ਹਾਂਜੀ।
ਪ੍ਰਦੀਪ।
ਕਿੱਥੋਂ ਕਿੱਥੇ ਆ ਰਹੇ ਸੀ ਜੀ?
ਏਅਰਪੋਰਟ ਤੋਂ ਆ ਰਹੇ ਸੀ।
ਏਅਰਪੋਰਟ ਤੋਂ ਆ ਰਹੇ, ਕਿੱਥੇ ਜਾਣਾ ਸੀਗਾ ਜੀ?
ਮੁਕੇਰੀਆਂ।
ਤੇ ਐਕਸੀਡੈਂਟ ਹੋਇਆ ਕਿੱਦਾਂ ਹੈ ਸਰ?
ਡਰਾਈਵਰ ਦੀ ਸਾਇਦ ਅੱਖ ਲੱਗੀ ਹੈ।
ਡਰਾਈਵਰ ਦੀ ਅੱਖ ਲੱਗ ਗਈ?
ਹਾਂਜੀ।
ਕਿਹੜੀ ਕਿਹੜੀ ਚੀਜ਼, ਗੱਡੀ ਕਿਹੜੀ ਸੀ ਆਪਣੇ?
ਰੈਂਟ ਤੇ ਲਈ ਸੀ ਗੱਡੀ ਏਅਰਪੋਰਟ ਤੋਂ।
ਕਿੰਨੇ ਲੋਕ ਸੀ ਤੁਸੀਂ ਗੱਡੀ 'ਚ?
ਤਿੰਨ ਜਾਣੇ।
ਠੀਕ ਆ, ਬਚਾਅ ਹੋ ਗਿਆ?
ਹਾਂਜੀ, ਸੱਟਾਂ ਲੱਗੀਆਂ ਨੇ।
ਉਧਰ ਰਾਹਗੀਰਾਂ ਨੇ ਦੱਸਿਆ ਕਿ ਹਾਦਸਾਗ੍ਰਸਤ ਹੋਈ ਕਾਰ ਖੜੇ ਟਰੱਕ ਵਿੱਚ ਵੱਜੀ ਹੈ, ਜਿਸ ਨਾਲ ਕਾਰ ਸਵਾਰ ਯਾਤਰੀਆਂ ਦੇ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ ਹੈ।
ਮੇਰਾ ਮਨਦੀਪ ਸਿੰਘ ਜੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਪੁਲ ਦੇ ਉੱਪਰ, ਕੀ ਮਾਮਲਾ ਕੀ ਹੈ ਸਾਰਾ?
ਮੈਂ ਕੁਛ ਨਹੀਂ, ਮੈਂ ਬੱਚੇ ਨੂੰ ਲੈ ਕੇ ਆ ਰਿਹਾ ਸੀਗਾ ਤੇ ਜਾਨੂੰ ਕੰਮ ਹੋ ਗਿਆ ਇਧਰੋਂ, ਅਸੀਂ ਆਣ ਕੇ ਫਟਾਫਟ ਕੱਢੇ ਬੰਦੇ ਵਿੱਚੋਂ।
ਬੰਦੇ ਕਿੰਨੇ ਸੀ ਸਵਾਰੀ 'ਚ?
ਬੰਦੇ ਇਹਨਾਂ 'ਚ ਸੀਗੇ ਜੀ ਚਾਰ ਜਣੇ, ਤਿੰਨ ਸਵਾਰੀਆਂ ਸੀ, ਚੌਥਾ ਡਰਾਈਵਰ ਸੀ।
ਬਾਕੀ ਐਕਸੀਡੈਂਟ ਹੋਣ ਦਾ ਕਾਰਨ ਕੋਈ ਸਾਹਮਣੇ ਆਇਆ?
ਐਕਸੀਡੈਂਟ ਹੋਣ ਦਾ ਕਾਰਨ ਇਹ ਆ ਵੀ ਟਰੱਕ ਇੱਥੇ ਖੜਾ ਸੀਗਾ ਸਾਹਮਣੇ, ਡਰਾਈਵਰ ਦੀ ਕਿਤੇ ਅੱਖ ਲੱਗ ਗਈ, ਦਿੱਲੀ ਤੋਂ ਆ ਰਿਹਾ ਸੀ ਉਹ, ਤੇ ਡਰਾਈਵਰ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਜਿਹੜੇ ਵਿੱਚ ਸਵਾਰੀਆਂ ਸੀ ਉਹਨਾਂ ਦੇ ਵੀ ਲੱਗੀਆਂ।
ਤੇ ਸਵਾਰੀਆਂ
ਆ ਰਿਹਾ ਸੀ, ਕੁਝ ਪਤਾ ਲੱਗਾ?
ਇਹ ਨਹੀਂ ਭਾਜੀ ਪਤਾ ਲੱਗਾ।
ਤੇ ਸਵਾਰੀਆਂ ਕਿੱਥੇ ਗਈਆਂ?
ਸਵਾਰੀਆਂ ਉਹ ਟੈਚੀ ਉਹਨਾਂ ਦੇ ਬੈਗ ਦੇਖੇ ਅਸੀਂ, ਉਹ ਉਹਨਾਂ ਤੋਂ ਪਤਾ ਲੱਗ ਰਿਹਾ ਵੀ ਉਹ ਬਾਹਰੋਂ ਆ ਰਹੇ ਸੀ ਦਿੱਲੀ ਤੋਂ, ਦਿੱਲੀ ਦੀ ਗੱਡੀ ਆ।
ਤੇ ਹੁਣ
ਵਗੈਰਾ ਹੋਈ ਕਿੱਥੋਂ ਵੀ ਕਿੱਥੇ ਦੇ?
ਪਹਿਚਾਨ ਮੁਕੇਰੀਆਂ ਦੇ ਦੱਸ ਰਹੇ ਜੀ।
ਤੇ ਹੁਣ ਕਿੱਥੇ ਗਈਆਂ ਸਵਾਰੀਆਂ?
ਸਿਵਲ ਹਸਪੀਟਲ ਉਹਨਾਂ ਨੂੰ ਐਡਮਿਟ ਕਰਨ ਨੂੰ ਭੇਜਿਆ ਸੀ ਇੱਥੋਂ।
ਕਿੱਦਾਂ ਕੰਡੀਸ਼ਨ ਕਿੱਦਾਂ ਦੀ ਲੱਗ ਰਹੀ ਸਵਾਰੀਆਂ ਦੀ ਕੋਈ?
ਕੰਡੀਸ਼ਨ ਡਰਾਈਵਰ ਦੇ ਕੋਲ ਜ਼ਿਆਦਾ ਸੱਟਾਂ ਹੈ।
ਹਾਂਜੀ।
ਡਰਾਈਵਰ ਦੇ ਜ਼ਿਆਦਾ ਹੈ ਸੱਟਾਂ।
ਹਾਂਜੀ।
ਪਿੱਛੇ ਆਂਟੀ ਜੀ ਸੀਗੇ, ਇੱਕ ਉਹਨਾਂ ਦਾ ਬੇਟਾ ਸੀਗਾ ਤੇ ਉਹਨਾਂ ਦੇ ਵੀ ਹੈਡ 'ਚ ਲੱਗੀ ਹੈ, ਤੇ ਆਂਟੀ ਉਹਨਾਂ ਦੇ ਤੇ ਅੰਕਲ ਸੀ ਇੱਕ ਮੂਹਰੇ ਬਜ਼ੁਰਗ, ਉਹਨਾਂ ਦੇ ਵੀ ਲੱਗੀਆਂ।
ਇਸ ਦੌਰਾਨ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਹਸਪਤਾਲ ਵਿਖੇ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਤਿੰਨ ਮਰੀਜ਼ ਆਏ ਸਨ, ਜਿਨ੍ਹਾਂ ਦੀ ਪਹਿਚਾਣ ਕੀਰਤਨ ਸਿੰਘ, ਹਰਜੀਤ ਕੌਰ ਅਤੇ ਅਮਰਜੀਤ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਦੀ ਹਾਲਤ ਕਾਫੀ ਨਾਜ਼ੁਕ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤਿੰਨ ਪੇਸ਼ੈਂਟ ਆਏ ਐਕਸੀਡੈਂਟ ਦੇ। ਇੱਕ ਹੈਗੇ ਆ ਕੀਰਤਨ ਸਿੰਘ, ਇੱਕ ਦਾ ਨਾਮ ਹੈਗਾ ਹਰਜੀਤ ਕੌਰ, ਇੱਕ ਦਾ ਨਾਮ ਹੈਗਾ ਅਮਰਜੀਤ ਸਿੰਘ। ਫਸਟ ਏਡ ਕਰਕੇ ਇਹਨਾਂ ਨੂੰ ਸਿਟੀ ਲਈ ਭੇਜ ਦਿੱਤਾ ਗਿਆ ਆ ਤੇ ਇੱਕ ਪੇਸ਼ੈਂਟ ਦਾ ਐਕਸ-ਰੇ ਹੋਣਾ ਆ।
ਸਰ, ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਿੰਨਾਂ ਦੀ ਹਜੇ ਸੀਰੀਅਸ ਹੈਗੀ ਆ।
ਤੇ ਸਰ, ਐਕਸੀਡੈਂਟ ਦਾ ਕੋਈ ਕਾਰਨ ਸਾਹਮਣੇ ਆਇਆ ਹੋਵੇ?
ਐਕਸੀਡੈਂਟ ਦਾ ਹਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁਲਿਸ ਵਾਲੇ ਆਪਣੀ ਪੁੱਛ ਪੜਤਾਲ ਕਰ ਰਹੇ ਆ।
ਕਿੱਥੇ ਦੇ ਰਹਿਣ ਵਾਲੇ ਇਹ?
ਇਹ ਦੋ ਪੇਸ਼ੈਂਟ ਜਿਹੜੇ ਹੈਗੇ ਗੁਰਦਾਸਪੁਰ ਦੇ ਰਹਿਣ ਵਾਲੇ ਹੈਗੇ ਆ, ਡਿਸਟ੍ਰਿਕਟ ਜਿਹੜਾ ਉਹਨਾਂ ਨੂੰ ਪੈਂਦਾ। ਇੱਕ ਆਪਣੇ ਨਵਾਂ ਸ਼ਹਿਰ ਦੇ ਰਹਿਣ ਵਾਲਾ ਜਿਹੜਾ ਡਰਾਈਵਰ ਸੀਗਾ।